ਇਹ 65,000 ਦੀ ਤੁਹਾਨੂੰ ਆਹ ਮਿਲੂ। ਲੋ 20 ਕਿਲੋ ਵਾਲੀ ਜਰਸੀ ਦਿਖਾਉਣ ਲੱਗਿਆ ਤੇ 70,000 ਰੁਪਏ ਦੀ ਮਿਲੂਗੀ।
ਕੁੱਤੀਆਂ ਪੱਟ ਝੋਣ ਹਲੇ ਐਂ ਕੁੱਤੀ ਆਵਾਜ਼ ਆਉਂਦੀ ਗਵਾਂਢੀਆਂ ਕਿਤੇ ਸੁਣਦਾ ਵਾਕਈ ਕਿ ਬੰਦਾ ਗਾਂ
ਵਾਲੇ ਪਾਸੋਂ ਤਾਂ ਜਿਹੜੀ ਹੈਗੀ ਬਾਹਲੀ ਸੋਹਣੀ ਸਾਫ ਸੁਥਰੀ।
ਮੱਲਾਂ ਵਾਂਗੂ ਵੀਰੇ, ਮੱਲਾਂ ਵਾਂਗੂ ਤੁਰਦੀ ਲੇਵਾ ਲੈ ਕੇ ਇਹਨਾਂ ਸੋਹਣਾ ਥਣ ਤੁਹਾਨੂੰ ਐਡਾ ਵਧੀਆ ਲੱਗਿਆ ਨਾ, ਹੱਥੀ ਚੋਈ ਲਵੇ, ਬੜਾ ਮੋਟਾ ਮੋਟਾ ਥਣ ਲੱਗਿਆ ਵੇ।
ਲੈ ਹਾਂ ਹਾਂ, ਇਹ ਆ ਦੇਖੋ ਕਿ ਤੁਸੀਂ ਮਿੱਤਰੋ ਤੋਰ ਤੂਰ ਚੈੱਕ ਕਰ ਲਓ, ਥੱਲੋਂ ਲੇਵੇ ਦੀ ਜਿਹੜੀ ਹੈਗੀ ਨਾ ਬਾਹਲੀ ਸੋਹਣੀ ਆ। ਕਹਿਣਾ ਵੀ ਤੋਹਫਾ ਹੀ ਆ।
40 ਡਿਗਰੀ ਟੈਂਪਰੇਚਰ ਹੈ ਨਾ, 42 ਤਾਂ ਵੀ ਵੱਛੀ ਨੇ ਹੌਂਕਣਾ ਨਹੀਂ ਇਹਨੇ ਜੀ।
ਅੱਛਾ, ਕਰਮ ਵਾਲੀ ਨੇ ਹਜੇ ਹੋਰ ਲੇਵਾ ਸੋਹਣਾ ਤਿਆਰ ਕਰੂਗੀ ਜਰਸੀ।
ਰਮਣ ਬਾਹਲੀ ਸੋਹਣੀ ਤਿਆਰ ਹੋਣਾ ਬਾਈ, ਜਿੰਨ ਮਤਲਬ ਕਹਿਣਾ ਹੀ ਹੈ ਵੀਰੇ, ਆਪਾਂ ਕਹਿਣ ਨੂੰ ਕਿਹੜਾ ਆਪਣੀ ਜੀਭ ਫੜ ਲੈਣੀ ਆ, 30 ਕਹਿ ਦਾਂਗੇ, ਪਰ ਰਮਨ ਵੀਰੇ 20 22 ਕਿਲੋ ਗਾਂ ਬੜੇ ਐ ਨਹੀਂ ਪੈਰ ਹਿਲਾਈ ਰਮਨ ਵੀਰੇ।
ਅੱਛਾ ਜੀ, ਠੀਕ ਹੈ।
ਜੇ ਜੀ ਘਰੇ ਬੰਦੇ ਨੇ ਗਾਂ ਰੱਖ ਲਈ ਤੇ ਜੇ ਜੀ ਵੀਰੇ ਮੱਝ ਰੱਖ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਸੀ ਬਾਈ ਸੇਵਕ ਕੋਲੇ ਪਿੰਡ ਧੌਲੇ ਕਿੰਗਰੇ ਦੇ ਵਿੱਚ। ਮਿੱਤਰੋ ਅੱਜ ਨਾ ਆਪਾਂ ਤੁਹਾਨੂੰ 7 ਗਾਵਾਂ ਦਿਖਾਵਾਂਗੇ। ਇੱਕ ਵਾਰੀ ਨਾ ਸਾਰੀਆਂ ਦੀਆਂ ਸਾਰੀਆਂ ਗਾਵਾਂ ਦੇ ਆਪਾਂ ਤੁਹਾਨੂੰ ਕੈਮਰਾ ਲਾ ਕੇ ਦਿਖਾ ਦਈਏ। ਇਹ ਸੱਤਾਂ ਗਾਵਾਂ ਦੇ ਵਿੱਚੋਂ ਨਾ ਮਿੱਤਰੋ ਆਹਾ ਦੋ ਗਾਵਾਂ ਤਾਂ ਆ ਗਈਆਂ ਸੂਈਆਂ ਸਮਾਈਆਂ। ਇਹ ਤੁਸੀਂ ਦੇਖ ਲਓ, ਅੱਜ ਦੀ ਵੀਡੀਓ ਦੇ ਵਿੱਚ ਚਾਰ ਤਾਂ ਦਿਖਾਵਾਂਗੇ ਜਰਸੀ ਨਸਲ ਦੀਆਂ ਗਾਵਾਂ ਤੇ ਦੋ ਇਧਰਲੇ ਪਾਸੇ HF ਨਸਲ ਦੀਆਂ ਤੇ ਇੱਕ ਆ ਗਈ ਉਧਰਲੇ ਪਾਸੇ ਜਮਾ ਸਿਰੇ ਦੇ ਉੱਤੇ ਗਰਮੀਆਂ ਦਾ ਤੋਹਫਾ। ਇਧਰਲੇ ਪਾਸੇ ਦੋ ਗਾਵਾਂ ਹੋਰ ਨੇ ਜਰਸੀ ਨਸਲ ਦੀਆਂ, ਇਹ ਸੂਣ ਵਾਲੀਆਂ ਗਾਵਾਂ ਨੇ ਮਿੱਤਰੋ। ਬਾਕੀ ਤਾਂ ਸਾਰੀ ਜਾਣਕਾਰੀ ਆਪਾਂ ਬਾਈ ਸੇਵਕ ਤੋਂ ਲੈ ਕੇ ਤੁਹਾਨੂੰ ਦਿੰਨੇ ਆ। ਬਾਈ ਸੇਵਕ ਦੀਆਂ ਗਾਵਾਂ ਤੇ ਰੇਟ ਚੰਗੇ ਲੱਗੇ ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਗੁਰਸੇਵਕ ਸਿੰਘ ਹੈ ਵੀਰੇ, ਪਿੰਡ ਆਪਣਾ ਵੀਰੇ ਧੌਲਾ ਕਿੰਗਰਾ, ਜ਼ਿਲ੍ਹਾ ਆਪਣਾ ਮੁਕਤਸਰ ਪੈਂਦਾ ਵੀਰੇ।
ਠੀਕ ਹੈ, ਠੀਕ ਹੈ,
ਆਪਣਾ ਵੀਰੇ ਮਲੋਟ ਤੋਂ ਰਹਿੰਦਾ ਵੀਰੇ 5-6 ਕਿਲੋਮੀਟਰ ਤੇ ਆਪਾਂ ਨੂੰ ਆਪਣਾ ਗਿੱਦੜਬਾਹਾ ਰਹਿੰਦਾ ਵੀਰੇ 11-12 ਕਿਲੋਮੀਟਰ ਤੇ ਔਲਖਾਣਾ ਵੀਰੇ ਆਪਣੇ 3 ਕਿਲੋਮੀਟਰ ਹੀ ਆ, ਜਿਹੜੀ ਆਪਣੀ ਦੱਬ ਵਾਲੀ ਰੋਡ ਆ ਵੱਡੀ, ਮਲੋਟ ਤੋਂ ਦੱਬ ਵਾਲੀ, ਉੱਥੇ 3 ਕਿਲੋਮੀਟਰ ਆ ਜਾਂਦਾ ਵੀਰੇ ਆਪਣਾ ਪਿੰਡ।
ਠੀਕ ਹੈ, ਠੀਕ ਹੈ, ਓਕੇ, ਠੀਕ ਹੈ। ਬਠਿੰਡੇ ਤੋਂ
ਬਠਿੰਡੇ ਤੋਂ ਆਪਣਾ 32 ਕਿਲੋਮੀਟਰ ਆ ਵੀਰੇ।
ਸੇਵਕ ਬਾਈ ਅੱਜ ਆਪਣੇ ਕੋਲ 7 ਗਾਵਾਂ ਆ ਗਈਆਂ।
ਹਾਂ, 7 ਗਾਈਆਂ ਭਰਾ ਜੀ, ਜਿਹੜੀ ਤੂੰ ਮਰਜ਼ੀ ਕਰ ਲੈ ਰਮਨ, ਸਾਰੀਆਂ ਵੀਰੇ ਚੰਗੀਆਂ ਵੀਰੇ, ਚੜ੍ਹਦੇ ਚੜ੍ਹਦੀਆਂ ਭਰਾ ਜੀ ਵਧੀਆ।
ਕਿਹੜੇ ਪਾਸੋਂ ਸਟਾਰਟ ਕਰੀਏ? ਠੀਕ ਹੈ।
ਉਹ ਤੋਂ ਕਰ ਲੈ ਭਾਵੇਂ ਇਹ ਤੋਂ ਕਰ ਲੈ, ਜਿਹੜੀ ਮਰਜ਼ੀ ਕਰ ਲੈ ਰਮਨ ਭਰਾ।
ਅੱਛਾ ਸੇਵਕ, ਮੈਨੂੰ ਐਂ ਦੱਸ ਯਾਰ, ਚੱਲ ਆਪਾਂ ਕੰਮ ਤਾਂ ਸ਼ੁਰੂ ਕਰ ਹੀ ਲੈਣਾ ਹਨਾ, ਮੈਨੂੰ ਐਂ ਦੱਸ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਉਹਦਾ ਕਿਵੇਂ ਰਿਹਾ ਕੰਮ?
ਹਾਂਜੀ ਵੀਰੇ, ਹਾਂਜੀ ਭਰਾ ਜੀ, ਹਾਂਜੀ ਹਾਂਜੀ ਭਰਾ ਜੀ, ਹਾਂਜੀ ਹਾਂਜੀ, ਬਹੁਤ ਵਧੀਆ ਰਿਸਪੌਂਸ ਰਿਹਾ ਵੀਰੇ ਆਪਣਾ।
ਹਾਂ,
ਦੋ ਵੀਡੀਓ ਪਾਈਆਂ ਆਪਣੀ ਦੋਨੇ ਵੀਰੇ, ਸਾਰੀ ਵੀਡੀਓ ਤੇ ਗਾਈਆਂ ਵੀ ਗਈਆਂ ਭਰਾ ਜੀ।
ਅੱਛਾ,
ਪਹਿਲਾਂ ਆਪਾਂ ਪਾਈਆਂ ਸੀ ਉਹਦੇ ਆਪਣੇ ਸੀਗੀਆਂ 5 5 6 ਗਾਈਆਂ, ਉਹ ਸਾਰੀਆਂ ਪਿਛਲੇ ਕਿਹੜਾ ਪਾਈਆਂ ਚਾਰੇ, ਉਹ ਚਾਰੀਆਂ ਵੀ ਅਗਲੇ ਦਿਨ ਹੀ ਵੇਚ ਗਈਆਂ ਵੀਰੇ ਸ਼ਾਰਟ ਵੀਡੀਓ ਤੇ ਆਪਣੀ ਜਰਸੀਆਂ ਦਾ ਬਾਈ।
ਹਾਂ, ਠੀਕ ਆ,
ਜਰਸੀ ਕਹਿੰਦਾ ਘੱਟੋ ਘੱਟ ਬਈ ਮੈਨੂੰ ਫੋਨ ਘੱਟੋ ਘੱਟ ਆਪਾਂ ਬਾਹਰ ਨਹੀਂ ਕਹਿਣਾ ਵੀਰੇ, 200 ਫੋਨ ਆਊਗਾ ਜਰਸੀਆਂ ਦਾ ਬਾਈ।
ਅੱਛਾ,
ਬਹੁਤ ਬੰਦਿਆਂ ਨੇ ਐਵੇਂ ਕਰੀ ਰਿਸਪੌਂਸ ਦਿੱਤਾ ਆਪਣਾ ਵਧੀਆ।
ਠੀਕ ਹੈ।
ਹਾਂਜੀ
ਤੇ ਫਿਰ ਪਹਿਲੇ ਨੰਬਰ ਵਾਲੀ ਤੇ ਆ ਕਰਾ ਇੱਧਰਲੇ ਪਾਸੇ, ਇਹ ਜਿਹੜੀ ਤੇਰੀ ਆ ਗਈ ਜਰਸੀ ਹਨਾ, ਪੰਜਾਬ ਵਾਲੀ ਜਰਸੀ, ਠੀਕ ਹੈ।
ਹਾਂਜੀ ਭਰਾ ਜੀ, ਹਾਂਜੀ ਹਾਂਜੀ ਭਰਾ ਜੀ, ਹਾਂਜੀ ਪੰਜਾਬ ਵਾਲੀ ਜਰਸੀ ਗਾਂ ਵੀਰੇ। ਹਾਂਜੀ ਹਾਂਜੀ ਭਰਾ ਜੀ।
ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਰਮਨ ਦੂਜਾ ਸੂਆ ਸੂੰਦੀ ਵੀਰੇ।
ਦੂਜਾ ਸੂਆ। ਕਿੰਨੇ ਕੁ ਦਿਨ ਬਾਕੀ ਆ?
ਹਾਂਜੀ ਭਰਾ ਜੀ। ਰਮਨ ਲੈ ਜੂ ਵੀਰੇ ਬੱਚੀ 4 ਤੋਂ 5 ਦਿਨ ਵੀਰੇ, ਐਵੇਂ ਆਪਾਂ ਕਹਿਣ ਨੂੰ 10 ਦਿਨ ਕਹਿ ਦਈਏ, ਇੱਥੇ ਕਿਹੜੀ ਵੀਰੇ ਮਤਲਬ 5 ਦਿਨ ਵੀ ਲੱਗਦੀ ਹੈ ਕਿ ਚੜ੍ਹਨ ਤੋਂ ਪੁੱਛ ਨੂੰ ਪਹਿਲਾਂ ਵੀ ਸੂ ਸਕਦਾ ਭਰਾ ਜੀ।
4 ਤੋਂ 5, ਠੀਕ ਹੈ।
ਹਾਂਜੀ
ਤੇ ਸੇਵਕ ਫਿਰ ਕਿੰਨੇ ਕੁ ਦੁੱਧ ਵਾਲੀ ਰਹੂ ਇਹ?
ਰਮਨ ਕਹਿਣ ਨੂੰ ਤਾਂ ਆਪਾਂ ਮਤਲਬ ਕਹਿਣਾ ਹੀ ਹੈ ਵੀਰੇ, ਆਪਾਂ ਕਹਿਣ ਨੂੰ ਕਿਹੜਾ ਆਪਣੀ ਜੀਭ ਫੜ ਲੈਣੀ ਆ, 30 ਕਹਿ ਦਾਂਗੇ, ਪਰ ਰਮਨ ਵੀਰੇ 20 22 ਕਿਲੋ ਗਾਂ ਬੜੇ ਆਰਾਮ ਨਾਲ ਦੇ ਦੂ ਭਰਾ ਵੀਰੇ।
ਅੱਛਾ, ਠੀਕ ਹੈ, 20-22 ਕਿਲੋ ਤਾਂ ਦੇਣਾ ਚਾਹੀਦਾ ਹਨਾ,
ਹਾਂਜੀ ਬਾਈ। ਹਾਂ ਵੀਰੇ, ਇਹਨੂੰ ਦੇਣ ਦਾ ਹੱਕ ਵੀ ਵੀਰੇ ਨੂੰ ਬਈ, ਇਹਨੂੰ ਤਾਂ ਐਡੀ ਗਾਂ ਨੂੰ ਵੀ ਇਹ ਨਾ ਦਿਓ ਫਿਰ ਦਿਓ ਕਿਹੜੀ ਭਰਾ ਜੀ ਬਾਈ।
ਠੀਕ ਆ।
ਹਾਂਜੀ ਖੋਲ ਲੈਣਾ ਵੀਰੇ।
ਲੈ ਫਿਰ ਖੋਲ ਕਰਾਂ ਆਪਾਂ ਤੋਰ ਕੇ ਦਿਖਾਈਏ। ਲੋ ਵੀ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਸ ਗਾਂ ਦਾ ਕੱਦ ਕਾਠ ਬਹੁਤ ਆ, ਲੰਮੀ ਬਹੁਤ ਆ।
ਹਾਂਜੀ ਭਰਾ ਜੀ। ਰਮਨ ਆਪਾਂ ਕਹਿ ਨਗਲਾ ਨਾ ਪੰਜਾਬ ਵਾਲੀ ਜਰਸੀ ਵੀਰੇ, ਇਹੀ ਰੀਅਲ ਜਰਸੀ ਪੰਜਾਬ ਵਾਲੀ ਵੀਰੇ, ਵੇਖ ਤੂੰ ਕਿਹੋ ਜਿਹੀ ਆ, ਕੱਦ ਕੁੱਦ ਵਾਲੀ ਵੀਰੇ, ਝੋਲੀ ਝੋਲੀ ਗਾਂ ਦੀ ਬੜੀ ਸੋਹਣੀ ਆ ਰਮਨ ਵੀਰੇ।
ਠੀਕ ਹੈ। ਹਾਂ, ਇਹ ਆ ਲੈ ਕੇ ਜਾਈ ਕਰਾਂ। ਇੱਕ ਤੁਹਾਨੂੰ ਹੋਰ ਦੱਸ ਦਿੰਦਾ ਮਿੱਤਰੋ, ਥਣ ਹੱਥੀ ਵੀ ਤੇ ਮਸ਼ੀਨੀ।
ਮੈਂ ਨਾ ਬੜਾ ਵਧੀਆ ਥਣ ਰਮਨ ਵੀਰੇ, ਤਾਂ ਥੋੜੀ ਨਾ ਭਾਲਜੀ ਕਰੀ ਖੜੀ ਅੱਜ ਨਾ ਆਈ ਸੀ, ਮਤਲਬ ਟੈਂਪੂ ਚੜ੍ਹਨੇ ਕਰਕੇ ਹੁਣ ਥੋੜਾ ਮਤਲਬ ਭਾਲਜੀ ਕਰ ਜਾਂਦਾ ਗੱਡੀ ਕੀ।
ਠੀਕ ਹੈ। ਹਾਂ, ਇਹ ਆ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਸੁਨੱਖਾ ਲੇਵਾ। ਜਿਵੇਂ ਬਾਈ ਨੇ ਆਖਿਆ ਦੁੱਧ ਹਨਾ ਮਿੱਤਰੋ, ਦੁੱਧ ਇਹਨੂੰ ਦੇਣਾ ਚਾਹੀਦਾ ਲੇਵੇ ਦੀ। ਤੁਸੀਂ ਇਹ ਦੇਖ ਲਓ ਵੀ ਆਪਾਂ ਕਿਹੜਾ ਹੁਣ ਇਹਦੇ ਸਹੀ ਸੂਣ ਦੇ ਵਿੱਚ ਦਿਨ ਬਾਕੀ ਪਏ ਆ। ਕਰਮ ਵਾਲੀ ਨੇ ਹਜੇ ਹੋਰ ਲੇਵਾ ਸੋਹਣਾ ਤਿਆਰ ਕਰੂਗੀ ਜਰਸੀ।
ਰਮਨ ਬਾਹਲੀ ਸੋਹਣੀ ਤਿਆਰ ਹੋਣਾ ਬਾਈ, ਜਿੰਨੀ ਹੈ ਨਾ ਜਿਵੇਂ ਟਾਈਮ ਤੇ ਆ ਗਈ ਵੀਰੇ, ਮੈਂ ਪੂਰੀ ਝੋਲੀ ਝੋਲੀ ਭਰ ਜਾਣਾ ਨੇ ਬਾਈ।
ਠੀਕ ਆ। ਇਹ ਸੇਵਕ ਫਿਰ ਬੰਨ ਕੇ ਨਾ ਆਪਾਂ ਇੱਕ ਵਾਰੀ ਖੜੀ ਦਾ ਦਿਖਾ ਦਾਂਗੇ ਲੇਵਾ, ਦੇਖੀ ਲੈ ਆ ਦੇਖੋ।
ਹਾਂਜੀ ਬਾਈ।
ਅੱਛਾ ਸੇਵਕਾ, ਫਿਰ ਮੈਨੂੰ ਐਂ ਦੱਸ, ਇਹਦਾ ਰੇਟ ਕਿੰਨਾ ਕਰਤਾ ਆਪਾਂ?
ਹਾਂਜੀ ਵੀਰੇ।
ਹਾਂ ਨਾ,
ਰਮਨ ਰੇਟ ਕਰਾਉਣ ਤਾਂ ਭਾਵੇਂ ਇੱਕ 10 ਕਰਾ ਲਓ, ਭਾਵੇਂ ਇੱਕ 20 ਕਰਾ ਲਓ, ਬਸ ਆਪਾਂ 95,000 ਦੀ ਦੇਵਾਂਗੇ ਭਰਾ ਜੀ।
ਹਾਂ 95 ਦੀ।
ਹਾਂ, ਪਰ ਕਈ ਬੰਦੇ ਨੇ ਵਿੱਚ ਫੋਨ ਨਾਲ ਵੀਰੇ ਪਹੁੰਚ ਕਰ ਦਿਓ, ਤੇ ਪਹੁੰਚ ਕਰਾਉਣੀ ਵੀਰੇ ਫਿਰ ਆਪਾਂ 1,03,000 ਦੇਵਾਂਗੇ, ਫਾਇਦਾ ਕੀ ਬਾਈ।
ਹਾਂ ਠੀਕ ਹੈ,
95,000 ਰੁਪਏ ਲਵਾਂਗੇ ਭਰਾ ਜੀ, 80 ਨੂੰ ਕੋਈ ਛੋਟ ਛੱਪਾ ਕਰਾਂਗੇ ਬਈ ਆਏ ਬੰਦਾ, ਇੱਦਾਂ ਮਰ ਰੱਖਾਂਗੇ ਜੀ, ਨਹੀਂ ਹੋਇਆ ਬਾਈ, ਪਰ ਜਿੰਨੀ ਹੈਗੀ ਚੰਗੀ ਬਹੁਤ ਆ ਰਮਨ ਵੀਰੇ ਇਹ।
ਜੈਸ ਠੀਕ ਹੈ, ਓਕੇ। ਠੀਕ ਹੈ ਗੱਲ।
ਹਾਂਜੀ ਬਾਈ।
ਸੇਵਕ, ਜਿਵੇਂ ਹੁਣ ਤੇਰੇ ਕੋਲ ਕਾਫੀ ਕਲਰ ਦੀ ਆ ਗਈ ਹਨਾ, ਇਹ ਕਾਫੀ ਕਲਰ ਦੀ ਆਪਾਂ ਇਹਨੂੰ ਜਰਸੀ ਕਹਿ ਸਕਦੇ ਹਾਂ?
ਹਾਂ, ਕਾਫੀ ਕਲਰ ਦੀ ਹੈ ਵੀਰੇ। ਹਾਂ ਵੀਰੇ, ਜਰਸੀ ਹੈ, ਮਤਲਬ ਜਿਵੇਂ ਕਾਫੀ ਕਲਰ ਚ ਬਲੈਕ ਕਲਰ ਜਿਵੇਂ ਕਹਿੰਦੇ।
ਹਾਂ ਠੀਕ ਹੈ।
ਹਾਂਜੀ।
ਤੇ ਇਹਦਾ ਸੂਆ ਕਿੰਨਵਾਂ ਸੂੰਦੀ ਹੈ?
ਦੂਜਾ ਸੂਆ ਰਮਨ ਵੀਰੇ ਦਾ ਵੀ।
ਦੂਜਾ।
ਹਾਂਜੀ ਵੀਰੇ।
ਕਿੰਨੇ ਦਿਨ ਬਾਕੀ ਪਏ ਇਹਦੇ?
ਰਮਨ ਇਹ ਵੱਛੀ ਲੈ ਜਾਊਗੀ 10 ਦਿਨ ਵੀਰੇ।
ਠੀਕ ਹੈ, 10 ਦਿਨ ਬਾਕੀ ਪਏ ਆ।
ਹਾਂਜੀ ਭਰਾ ਜੀ। ਹਾਂਜੀ ਭਰਾ ਜੀ।
ਕਿੰਨੇ ਕੁ ਦੁੱਧ ਵਾਲੀ ਰਹੂ ਬਈ?
ਰਮਨ ਕਹਿਣ ਨੂੰ ਦੇ ਦੇ, ਆਪਾਂ ਕਹਿ ਦਈਏ ਵੀਰੇ 25-24 ਕਿਲੋ, ਪਰ ਵੱਛੀ 20 ਕਿਲੋ ਹੀ ਬੜੇ ਆਰਾਮ ਨਾਲ ਦੇ ਦੂ ਰਮਨ ਬਾਈ।
ਹਾਂ 20 ਕਿਲੋ।
ਇੱਕ ਗੱਲ ਰਮਨ, ਇਹਨੂੰ ਭਾਵੇਂ ਨਾ ਧੁੱਪੇ ਬੰਨ ਕੇ ਚੋ ਲਈਂ ਵੀਰੇ, ਭਾਵੇਂ ਜਿੰਨੀ ਮਰਜ਼ੀ ਗਰਮੀ ਧੁੱਪੇ ਬੰਨ ਕੇ ਤਾਂ ਵੀ ਗਲਾ ਕਰਨਾ ਹੈ ਜੀ, ਏਡੀ ਚੰਗੀ ਗਾਂ ਵੀਰੇ, ਗਰਮੀ ਨਹੀਂ ਮੰਨਦੀ ਜਿਵੇਂ ਬਾਈ।
ਹਾਂ
ਭਾਵੇਂ 40 ਡਿਗਰੀ ਟੈਂਪਰੇਚਰ ਹੋਏ ਨਾ, 42 ਤਾਂ ਵੀ ਵੱਛੀ ਨੇ ਹੌਂਕਣਾ ਨਹੀਂ ਇਹਨੇ ਜੀ।
ਮੈਂ ਕਹਿਣਾ ਵੀ ਤੋਹਫਾ ਹੀ ਆ। ਅੱਛਾ ਠੀਕ ਹੈ।
ਹਾਂ, ਇਹ ਆਈ ਵੀ ਉਹ ਜੀ ਥਾਂ ਤੋਂ ਰਮਨ, ਨਿੰਮਾ ਥੱਲੋਂ ਹੀ ਆਈ ਹੈ ਜਿਹੜੀ, ਕੋਈ ਇਹਨੇ ਵਿਚਾਰੀ ਨੇ ਫੁਹਾਰੇ ਨਹੀਂ ਵੇਖੇ, ਕੁਛ ਨਹੀਂ, ਨਿੰਮਾ ਥੱਲੇ ਬੰਨੀ ਰਹਿੰਦੀ ਸੀ ਬਾਈ।
ਹਾਂ ਅੱਛਾ ਠੀਕ ਹੈ, Very good.
ਹਾਂਜੀ।
ਲੈ ਕਰਾਂ ਇਹਦੇ ਯਾਰ ਨਾ ਜਿਹੜਾ ਲੇਵੇ ਨੂੰ ਥਣ।
ਇੱਕ ਰਮਨ ਬਹੁਤ ਇਹ ਜਿਹਾ ਥਣ ਲੱਗਿਆ ਵੀਰੇ, ਬੜਾ ਸੋਹਣਾ ਕੱਲਾ ਕੱਲਾ ਥਣ ਆ ਵੀਰੇ ਮੁੱਠੀ ਵਾਲਾ।
ਹਾਂ ਆਹ ਦੇਖੋ, ਇੱਕ ਮਿੰਟ ਤੋਰੀ ਕਰਾਂ ਇਧਰਲੇ ਪਾਸੇ।
ਇੱਕ ਰਮਨ ਫੇਸ ਫੂਸ ਵੇ ਕਿੱਡਾ ਸੋਹਣਾ ਬਾਈ, ਕੁਆਲਿਟੀ ਵਾਲਾ।
ਆ ਦੇਖੋ, ਆ ਦੇਖੋ, ਹਜੇ 10 ਦਿਨ ਬਾਕੀ ਪਿਆ।
ਹਾਂ,
ਲੇਵਾ ਕਰਮ ਵਾਲੀ ਜਿਹੜੀ ਹੈਗੀ ਨਾ ਬਹੁਤ।
ਬਹੁਤ ਸੋਹਣਾ ਰਮਨ ਤਿਆਰ ਕਰਨਾ ਲੇਵਾ ਤਾਂ ਨੇ ਬਾਈ,
ਇਹ ਆ ਦੇਖੋ, ਬਾਕੀ ਤੁਸੀਂ ਮਿੱਤਰੋ ਤੋਰ ਤੂਰ ਚੈੱਕ ਕਰ ਲਓ, ਥੱਲੋਂ ਲੇਵੇ ਦੀ ਜਿਹੜੀ ਹੈਗੀ ਨਾ ਬਾਹਲੀ ਸੋਹਣੀ ਆ। ਵੈਰੀ ਗੁੱਡ।
ਕੋਈ ਰਮਨ ਐਕਸਟਰਾ ਭਾਲ ਨਹੀਂ, ਕੋਈ ਵੱਛੀ ਦੇ ਕੋਈ ਵੀ ਐ ਪਾਉਂਦੀ ਵੀ ਨਹੀਂ ਭਾਲ ਇਹ।
ਹਾਂ ਇੱਕ ਮਿੰਟ, ਇੱਧਰ ਕਿਹਦੀ ਟੇਢੀ ਖੜਨੀ ਖੁੜਨੀ ਦੇਖੀ ਲੈ। ਇਹ ਹੁਣ ਦੇਖੋ ਗਾਵਾਂ ਤਾਂ ਯਾਰ ਮੈਂ ਕਹਿਣਾ ਵੀ ਜਮਾ।
ਰਮਨ ਘਰੇ ਖੜੀ ਹੋਈ ਨਾ ਸਲਾਊਗਾ ਬੰਦਾ ਕਿ ਇਹ ਰੱਖੀ ਹੋਈ ਵੀਰੇ ਆ ਕੇ, ਕੋਈ ਰਿਸ਼ਤੇਦਾਰ ਹੋਊਗਾ ਵਾਕਈ ਇਹ ਤੁਹਾਨੂੰ ਲੈ ਕੇ ਦੋ ਵੀਰੇ।
ਹਾਂ ਇੱਕ ਮਿੰਟ ਖੜ ਮੈਨੂੰ ਫਿਰ, ਕਿੰਨੇ ਚ ਤੋਹਫਾ ਦੇਣਾ ਇਹ?
ਹਾਂਜੀ ਭਰਾ ਜੀ। ਮੈਂ ਰਮਨ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਵੀਰੇ 85,000 ਦਾ ਤੋਹਫਾ ਦੇਵਾਂਗੇ ਵੀਰੇ ਜਮਾਂ।
85 ਦਾ।
ਹਾਂ, 85,000 ਦਾ, ਪਰ ਮੁੱਲ ਵੱਛੀ ਦਾ ਕੁਝ ਵੀ ਨਹੀਂ ਆਪਾਂ ਕਹਿ ਦਈਏ ਕਿ ਉਹਨਾਂ ਭਾਵੇਂ ਲੱਖ ਕਰੋ ਤਾਂ ਵੀ ਥੋੜਾ ਰਮਨ ਵੀਰੇ, ਆ 85,000 ਦੇ ਦਾਂਗੇ ਤੋਹਫਾ।
ਠੀਕ ਆ, ਲੈ ਚੱਲ। ਹਾਂ ਇਹ ਚ ਮਾਨਤਾਨ ਕੋਈ ਟਾਟਾ ਬਾਟਾ ਕਰਦੇ ਫਿਰ ਛੋਟ ਟਾਟਾ ਬਾਟਾ ਹੈ 83 ਦੀ।
ਹਾਂ, ਛੋੜ ਛੱਪਾ ਕਰ ਦਾਂਗੇ ਵੀਰੇ, ਬਸ 83,000 ਦੀ ਜਮਾਂ, ਬਸ 83,000 ਦੀ। ਹਾਂ, 83 ਦੀ।
ਲੈ ਜਾ ਫਿਰ ਕਰਾਂ।
ਇਹ ਬਹੁਤ ਸੋਹਣੀ ਰਮਨ ਵੱਛੀ ਨੇ ਬਾਨਾ ਰਮਨ।
ਲੈ ਵੀ ਆਹਾ ਜਿਹੜੀ ਵਹਿੜ ਮਿਲੂਗੀ ਤੁਹਾਨੂੰ ਹਨਾ ਸੂਣ ਵਾਲੀ 83,000 ਰੁਪਏ ਦੀ। ਆ ਜਾ ਕਰਾਂ ਫਿਰ। ਅੱਛਾ ਸੇਵਕਾ, ਜਿਹੜੀ ਹੁਣ ਤੀਜੇ ਨੰਬਰ ਵਾਲੀ ਵਹਿੜ ਆ ਗਈ ਤੇਰੀ, ਇਸ ਵਹਿੜ ਦਾ ਮੈਨੂੰ ਐਂ ਦੱਸ ਦੇ ਸੂਆ।
ਹਾਂਜੀ ਰਮਨ ਵੀਰੇ। ਪਹਿਲਾ ਸੂਆ ਰਮਨ ਬਾਈ ਇਹ।
ਅੱਛਾ ਜੀ, ਕਿੰਨੇ ਕੁ ਦਿਨ ਲੈ ਜੂਗੀ?
ਹਾਂ, ਪਹਿਲਾ ਸੂਆ ਵੀਰੇ। ਇਹ ਰਮਨ ਲੈ ਜੂ ਵੀਰੇ ਵੱਛੀ 5-6 ਦਿਨ ਵੀਰੇ।
ਅੱਛਾ 5-6 ਦਿਨ ਲੈ ਜੂਗੀ।
ਹਾਂਜੀ ਬਾਈ। ਹਾਂਜੀ ਹਾਂਜੀ ਭਰਾ।
ਠੀਕ ਆ।
ਕਿੰਨੇ ਕੁ ਦੁੱਧ ਦੀ ਆਸ ਆ?
ਰਮਨ, ਆਸ ਕਹਿਣ ਦਾ ਵੀ ਆਪਾਂ ਕਹਿਣ ਨੂੰ ਕਹਿ ਦਈਏ, ਪਰ ਇਹ ਵੱਛੀ 20 ਕਿਲੋ ਬੜੇ ਆਰਾਮ ਨਾਲ ਦਊ ਵੀਰੇ।
ਠੀਕ ਆ।
ਘਰੇ ਵਧੀਆ ਜ਼ਿਮੀਂਦਾਰਾਂ ਨੇ ਚੋਣ ਵਾਸਤੇ ਵਧੀਆ ਵੀਰੇ।
ਵੀ 15 18 ਕਿਲੋ
ਆਵੇ ਮੈਂ ਨਾ ਰਮਨ, ਆਪਾਂ ਕਹਿਣ ਨੂੰ ਤਾਂ 25 ਵੀ ਕਹਿ ਦਈਏ, ਉਹ ਵੀ ਗੱਲ ਢਿੱਲਣ ਵੀ ਕਿੰਨੀ ਵੱਛੀ ਸੋਹਣੀ ਪਈਆਂ।
ਹਾਂ, ਅੱਛਾ
20 ਕਿਲੋ ਬੜੇ ਆਰਾਮ ਨਾਲ ਦੇਣਾ ਰਮਨ ਨੇ। ਬੰਦਾ ਵੀਰੇ ਚੋਣ ਵਾਲਾ ਚਾਹੀਦਾ ਵੀਰੇ।
ਅੱਛਾ, ਹਾਂ
ਹੁਣ ਐਵੇਂ ਜੇ ਆਪਾਂ ਕਹਿ ਦਈਏ ਤੇ ਕੋਈ ਜਾ ਕੇ ਕਿਸੇ ਨੇ ਕੋਈ ਪਾਇਆ ਕਿ ਲੈਣਾ, ਫੇਰ ਵੱਛੀ ਨੇ 20 ਕਿਲੋ ਨਹੀਂ ਦੇਣਾ ਬਾਈ, ਕਿ ਨਹੀਂ?
ਠੀਕ ਹੈ, ਖੋਲੀ ਫਿਰ ਕਰਾਂ।
ਹਾਂ, ਤੋਰ ਦੇਣਾ ਰਮਨ।
ਇਹ ਆਹ ਦੇਖ ਲਓ, ਇੱਕ ਨਾ ਤੁਹਾਨੂੰ ਹੋਰ ਦੱਸਦਾ ਇਸ ਵਹਿੜ ਦੇ ਵਿੱਚ ਨਾ।
ਇੱਕ ਰਮਨ ਵੀ ਨੇ ਜਿਹਨੇ ਘਰ ਰੱਖਣੀ ਵੀਰੇ, ਪੰਜ ਸੂਏ ਚੋਲੇ ਬਾਈ, ਇਹਨੇ ਇਹੋ ਜਿਹੀ ਰਹਿਣਾ ਵੀਰੇ, ਬੈਠਕਦਾਰ ਵਧੀਆ ਗੁੱਡ।
ਅੱਛਾ, ਐਰ ਸ਼ਹਿਰ ਜੀ ਦੀ ਹੋਰ ਹੀ ਝਲਕ ਜੀ ਮਾਰਦੀ ਹੈ ਲਾਲ ਰੰਗ ਦੇ, ਟੇਢਾ ਕੱਟ ਲੈ।
ਹਾਂ ਲਾਲ ਜੀ ਵਿੱਚ। ਹਾਂਜੀ ਹਾਂਜੀ।
ਆ ਦੇਖੋ ਨੀਲੀ ਰਾਵੀ ਵਾਂਗੂ ਟੇਢਾ ਕੱਟ ਇਹ ਪਵਾਈ ਬੈਠੀ ਹੈ। ਪਹਿਲੇ ਸੂਏ ਸੂੰਦੀ ਆ, ਹਜੇ ਦਿਨ ਕਿੰਨੇ ਲੈ ਜੂ ਸੇਵਕਾ?
ਰਮਨ, 5-6 ਦਿਨ ਲੈ ਜੂ ਵੱਛੀ ਵੀਰੇ, ਵੱਧ ਵੀ ਲਿਜਾ ਇੱਕ ਦੋ ਦਿਨ, 5-6 ਦਿਨ ਤਾਂ ਲਈ ਜਾਣੀ ਵੱਛੀ ਨੇ ਵੀਰੇ।
ਅੱਛਾ, 5-6 ਦਿਨ। ਠੀਕ ਆ, ਆ ਦੇਖੋ।
ਬਹੁਤ ਸੋਹਣੀ ਝੋਲੀ ਤਿਆਰ ਕਰਨੀ ਰਮਨ, ਗੁਲਾਬੀ ਗੁਲਾਬੀ ਥਣ ਵੀਰੇ ਜਮਾਂ।
ਲੈ ਇੱਧਰ ਕਰੀ ਕਰਾਂ ਟੇਢੀ ਇਹਨੂੰ। ਇਹ ਆ ਦੇਖੋ ਸੀ, ਲੈ ਚੱਲ ਲੈ ਚੱਲ ਕਰਾਂ। ਮੈਨੂੰ ਐਂ ਦੱਸ ਦੇ ਹੁਣ ਇਸ ਦਾ ਰੇਟ ਦੱਸ ਪਹਿਲਾਂ ਮੈਨੂੰ।
ਹਾਂਜੀ ਵੀਰੇ। ਪਰ ਰਮਨ ਰੇਟ ਨਹੀਂ, ਆਪਾਂ ਰੇਟ ਨਹੀਂ ਕਰਦੇ ਆਪਾਂ, ਜਿੰਨੇ ਲੈਣੇ ਉਨੇ ਦੱਸ ਦੇਣੇ ਜਾਇਜ਼ ਜੇ।
ਹਾਂ
ਬਸ 85,000 ਰੁਪਏ ਦਾ ਹੀ ਬਸ ਜਮਾਂ।
ਜਰਾ ਸੇਵਕਾ ਮਾੜੀ ਮੋਟੀ ਰਾਹ ਪਾ ਗੱਲ ਤੂੰ ਖੋ ਇੱਧਰ ਆ।
ਮੈਂ ਰਮਨ ਇੱਕ ਗੱਲ ਰਮਨ ਆਪਣਾ
ਮੈਂ ਤੈਨੂੰ ਮੈਂ ਪਹਿਲਾਂ ਆਹ ਗਾਵਾਂ ਬਾਰੇ ਤਾਂ ਨਾ ਬੋਲਿਆ ਹੀ ਨਹੀਂ।
ਬਸ 82,000 ਰੁਪਏ ਦੀ ਹੈ ਬਸ ਰਮਨ, 82 ਦੀ।
ਹੈ 82 ਦੀ ਹੋ ਜੂ।
ਹਾਂ ਬਾਈ, ਹਾਂ ਜਮਾਂ ਬਾਈ। ਘਰੇ ਬੰਦੇ ਇਹ ਗੱਲ ਰਮਨ, ਆਪਾਂ ਕਿਸੇ ਨੂੰ ਆਏ ਨੂੰ ਮੋੜ ਦੇ, ਜਿਹੜਾ ਬੰਦਾ ਘਰੇ ਆਂਦਾ ਬੰਦਾ ਗਾਂ ਜਿਹੜਾ ਉਹਦੇ ਜੋੜਾ ਵਿੱਚ ਪਹਿਲੇ ਬੰਦੇ ਹੀ ਲੈ ਕੇ ਗਿਆ ਜਰਸੀ ਦੀ ਦੂਜੀ ਵੱਛੀ ਵੱਡੀ ਬਾਈ।
ਠੀਕ ਹੈ। ਜਿਹੜੀ ਤੇਰੀ ਆਹ ਬਹਿੜ ਹੈ, ਇਸ ਬਹਿੜ ਦਾ ਮੈਨੂੰ ਐਂ ਦੱਸ ਵੀ ਕਿੰਨਵਾਂ ਸੂਆ?
ਹਾਂਜੀ ਵੀਰੇ। ਰਮਨ, ਪਹਿਲਾ ਸੂਆ ਵੱਛੀ ਹੈ ਵੀਰੇ।
ਪਹਿਲਾ ਸੂਆ।
ਹਾਂ, ਪਹਿਲਾ ਸੂਆ ਵੀਰੇ।
ਕਿੰਨੇ ਦਿਨ ਬਾਕੀ?
ਰਮਨ, ਵੱਛੀ ਵੀ ਵੀਰੇ 5-6 ਦਿਨ ਲੈ ਜੂ ਵੀਰੇ।
5-6।
ਹਾਂ ਵੀਰੇ।
ਕਿੰਨੇ ਕੁ ਦੁੱਧ ਵਾਲੀ ਰਹੂ ਫਿਰ?
ਰਮਨ, ਕਹਿਣ ਨੂੰ ਤਾਂ ਪਤਾ 30 ਵੀ ਕਹਿ ਦਈਏ ਵੀਰੇ ਤੇ 32 ਤਾਂ ਵੀ ਥੋੜਾ, ਪਰ 25-26 ਕਿਲੋ ਵੱਛੀ ਬੜੇ ਆਰਾਮ ਨਾਲ ਦੂ ਰਮਨ।
ਹਾਂ, 25-26 ਕਿਲੋ।
ਹਾਂ, ਪਰ ਇੱਕ ਗੱਲ ਰਮਨ, ਥਣ ਤੁਹਾਨੂੰ ਐਡਾ ਵਧੀਆ ਲੱਗਿਆ ਨਾ, ਹੱਥੀ ਚੋਈ ਲਵੇ, ਬੜਾ ਮੋਟਾ ਮੋਟਾ ਥਣ ਲੱਗਿਆ ਵੀਰੇ।
ਹਾਂ ਹਾਂ, ਇਹ ਆ ਦੇਖੀ ਇੱਕ ਮਿੰਟ ਮਾੜਾ ਜਿਹਾ ਖਿੱਚੀ।
ਹਾਂ
ਇਹ ਲੈ ਆ ਦੇਖ ਲੈ, ਲੈ ਇਹ ਹੱਥ ਦਿਖਾਈ ਮਾੜਾ ਜਿਹਾ।
ਹਾਂ
ਇਹ ਦੇਖੀ ਲੈ, ਹੁਣ ਤਾਂ ਬਸ 5-6 ਕੁ ਦਿਨ ਹੀ ਕੱਢੂ ਦੁੱਧ।
ਹਾਂ, 5-6 ਦਿਨ ਲੈ ਜੂ ਰਮਨ ਵੀਰੇ, ਤੋਰ ਦੇਣਾ ਰਮਨ।
ਖੋਲੀ ਫਿਰ ਕਰਾਂ ਇਹਨੂੰ, ਲੈ ਖੋਲ ਕਰਾਂ। ਇਹ ਹੁਣ ਚੈੱਕ ਕਰ ਲਓ ਮਿੱਤਰੋ, ਇਹ ਆ ਦੇਖੋ ਕੱਦ ਕਾਠ ਹੀ ਬੜਾ ਯਾਰ, ਉੱਥੇ ਖੜੀ ਤਾਂ।
ਬਹੁਤ ਰਮਨ ਵੱਛੀ ਹੈ ਨਾ, ਜੇ ਸਿਆਲਾਂ 'ਚ ਹੁੰਦੀ ਨਾ ਤੇ ਆਪਾਂ 1.5 ਲੱਖ ਮੰਗਦੇ ਤਾਂ ਹੀ ਵੇਚਣਾ ਸੀ ਵੀਰੇ ਨੇ।
ਹਾਂ ਅੱਛਾ, ਲੈ ਆਹ ਦੇਖੋ ਲੇਵੇ ਵਾਲੇ ਪਾਸੋਂ ਤਾਂ ਜਿਹੜੀ ਹੈਗੀ ਬਾਹਲੀ ਸੋਹਣੀ ਸਾਫ ਸੁਥਰੀ।
ਹਾਂਜੀ ਬਾਈ, ਮੱਲਾਂ ਵਾਂਗੂ ਵੀਰੇ, ਮੱਲਾਂ ਵਾਂਗੂ ਤੁਰਦੀ ਹੈ, ਲੇਵਾ ਲੈ ਕੇ ਇਹਨਾਂ ਸੋਹਣਾ ਆਰਡਰ ਤਿਆਰ ਕਰਿਆ ਵੀਰੇ।
ਲੈ ਇਹ ਆਹ ਦੇਖੋ, ਲੈ ਵੀ ਮਿੱਤਰਾ ਜਿਹੇ ਜਿਹਾ ਇਹਦਾ ਲੇਵਾ ਲੱਗਿਆ।
ਜਿਵੇਂ ਫੋਟੋ ਵਾਲੇ ਨੇ ਗੱਟੇ ਤੇ ਜਿਵੇਂ ਲੱਗੀ ਹੁੰਦੀ ਜਿਵੇਂ, ਉਹੋ ਜਿਹਾ ਲੇਵਾ ਵੀਰੇ ਵੱਛੀ ਨੂੰ ਮਗਰ ਬਾਈ।
ਹੈਂ ਅੱਛਾ, ਲੈ ਆਹ ਦੇਖ ਲਓ ਹੁਣ ਤੁਸੀਂ।
ਹੁਣ ਜਿਵੇਂ ਬੰਦੇ ਨੇ ਨਵਾਂ ਵੀਰੇ ਫਾਰਮ ਕਰਨਾ ਹੈ ਜੀ ਵੱਛੀ ਵੀਰੇ, ਕੋਈ ਵੀ ਬੰਦਾ ਵਧੀਆ ਲਿਆ ਸਕਦਾ ਕਿ ਨਹੀਂ ਭਰਾ?
ਠੀਕ ਹੈ। ਨਹੀਂ ਯਾਰ ਲੇਵੇ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਸੁਣ।
ਬਹੁਤ ਚੰਗੀ ਹੈ ਰਮਨ ਵੀਰੇ ਕੁਆਲਿਟੀ ਲੇਵੇ ਦੀ ਵੀਰੇ।
ਮੈਨੂੰ ਐਂ ਦੱਸ ਸੇਵਕਾ, ਬੰਨਣ ਤੋਂ ਪਹਿਲਾਂ ਉਰੇ ਆ ਤੂੰ, ਕਾਹਲ ਨਾ ਕਰ ਬੰਨਣਾ ਦੀ।
ਹਾਂਜੀ ਵੀਰੇ। ਨਹੀਂ ਨਹੀਂ, ਕਾਲ ਨਹੀਂ, ਕਾਲ ਨਹੀਂ, ਕਾਦੀ ਕਾਲ ਕਰਮ
ਦੱਸ ਫਿਰ ਮੈਨੂੰ ਹੁਕਮ ਕਰ।
ਪਰ ਮੈਂ ਹੁਕਮ ਨਹੀਂ ਇਹਦਾ, ਬਸ ਲੈਣੀ 1,13,000 ਰੁਪਈਆ ਬਸ।
13,000।
ਬਾਬੇ ਨਾਨਕ ਨੂੰ 1,13,000 ਵੈਸੇ ਬਾਬੇ ਨਾਨਕ 13 ਉੱਤੇ ਰੱਖਣੀ ਹੈ, 1,13 ਹੀ ਲੈਣਾ ਬਸ ਇਹਦਾ।
ਹਾਂ, ਕਿੰਨੇ ਦੀ ਹੋਊਗੀ? ਹਾਂ ਨਾ।
ਬਾਕੀ ਛੋੜ ਛੱਪਾ ਹੀ ਕਰਾਂਗੇ ਰਮਨ, ਬਾਹਲਾ ਨਹੀਂ ਮੰਗਿਆ। ਇਹ ਗੱਲ ਤੂੰ ਵੀ ਸੁਣਾ ਰਮਨ, ਸਿਆਲ ਦੀ ਕਿੰਨੇ ਦੀ ਵੱਛੀ ਸੀਗੀ ਹੈ?
ਅੱਛਾ ਨਹੀਂ ਠੀਕ ਹੈ ਗੱਲ, ਵੱਛੀ ਤੇਰੀ ਸੋਹਣੀ ਸੁਨੱਖੀ ਹੈ, ਦੇਖ ਮੈਂ ਇਹ ਨਹੀਂ ਗੱਲ।
ਹਾਂ, ਪਰ ਰਮਨ ਵੱਛੀ ਪਹਿਲਾਂ ਜਿਵੇਂ ਇਹ ਲੇਵਾ ਲੂਵਾ ਕਰਮ ਵਾਲੀ ਕੋਈ ਕੋਈ ਲਾਉਂਦੀ ਵੀਰੇ ਇਹ ਚ।
ਠੀਕ ਹੈ, ਬੰਨ ਫਿਰ ਕਰਾਂ, ਆ ਜਾ ਕਰਾਂ।
ਹਾਂਜੀ
ਅੱਛਾ ਸੇਵਕਾ, ਹੁਣ ਪੰਜਵੇਂ ਨੰਬਰ ਵਾਲੀ ਦਾ ਇਹਦਾ ਦੱਸ ਸੂਆ ਕਿੰਨਵਾਂ?
ਹਾਂਜੀ ਬਾਈ। ਇਹ ਰਮਨ ਸੂਆ ਦਾ ਆਪਾਂ ਦੂਜਾ ਹੀ ਕਹਿ ਦਈਏ ਉਹ ਚੱਲੂ, ਪਰ ਰਮਨ ਤੀਜਾ ਸੂਆ ਸੂੰਦੀ ਵੀਰੇ।
ਤੀਜਾ ਸੂਆ।
ਹਾਂਜੀ ਬਾਈ।
ਠੀਕ ਆ, ਕਿੰਨੇ ਕੁ ਦਿਨ ਬਾਕੀ ਇਹਦੇ?
ਰਮਨ ਵੱਛੀ ਲੈ ਜੂਗੀ ਵੀਰੇ, ਮਤਲਬ ਗਾਂ ਲੈ ਜੂ ਵੀਰੇ, ਇਹ ਦੁੱਧ ਲੈ ਹਫਤਾ ਮਤਲਬ ਲਈ ਜਾਊ ਵੀਰੇ 8-7 ਦਿਨ ਤਾਂ ਬਾਈ।
ਅੱਛਾ, ਹਾਂ,
ਤੇ ਪਰ ਸੀਲ ਇਹੋ ਜਿਹੀ ਰਮਨ, ਦੋਨੇ ਪਾਸੇ ਬਹਿ ਕੇ ਚੋਈ ਕਰ ਲਿਓ ਬਾਈ, ਐ ਨਹੀਂ ਪੈਰ ਹਿਲਾਈ ਰਮਨ ਵੀਰੇ।
ਅੱਛਾ ਜੀ, ਠੀਕ ਹੈ।
ਜੇ ਜੀ ਘਰੇ ਬੰਦੇ ਨੇ ਗਾਂ ਰੱਖ ਲਈ ਤੇ ਜੇ ਜੀ ਵੀਰੇ ਮੱਝ ਰੱਖ ਲਈ।
ਅੱਛਾ, ਦੁੱਧ ਫਿਰ ਕਿੰਨਾ ਪਾ?
ਹਾਂ ਇਹੋ ਜਿਹੀ ਹੈ ਵੀਰੇ। ਰਮਨ ਕਹਿਣ ਨੂੰ ਤਾਂ ਕਿੰਨਾ ਕਹਿ ਦਈਏ, 18 ਕਿਲੋ ਬੜੇ ਆਰਾਮ ਦੇਣਾ ਵੀਰੇ ਨੇ, ਤੇ ਦੇਣਾ ਵੀ 6 ਫੈਂਟ ਵਾਲੀ ਆ ਵੀਰੇ ਨੇ।
18। ਅੱਛਾ, ਖੋਲੀ ਫਿਰ ਕਰਾਂ ਆਪਾਂ ਬਾਹਰ ਕੱਢ ਇਹਨੂੰ ਖੂੰਜੇ ਜਿਹੇ ਚੋਂ।
ਹਾਂਜੀ ਬਾਈ, ਤੋੜ ਦੇਣਾ ਬਾਈ, ਕਰ। ਹਾਂ ਬਾਈ, ਨਹੀਂ ਤਾਂ ਸਾਈਡ ਤੇ ਕਰੀ ਦੇ।
ਨਗੀਨਾ ਦਾ ਤੂੰ ਖੂੰਜੇ ਚ ਲਾਈ ਖੜਾ ਯਾਰ ਸੇਵਕਾ, ਹੈ ਗੋਲ ਮਟੋਲ ਜੀ ਗਾਂ ਹੈ, ਗੱਲ ਪੱਕੀ ਹੈ।
ਬਹੁਤ ਗਰਮੀ ਵਾਲਾ ਤੋਹਫਾ ਹੀ ਰਮਨ ਬਾਈ, ਇਹ ਵੀ ਗਰਮੀ ਵਾਲਾ ਤੋਹਫਾ ਹੀ ਹੈ ਬਾਈ, ਬਹੁਤ ਚਮਕ ਚੁਮਕ ਵਾਲੀ ਹੈ ਰਮਨ ਬਾਈ।
ਨਹੀਂ ਯਾਰ ਤੇਰੀ ਆਹ ਬਹਿੜ ਵੀ ਚੰਗੀ। ਲੈ ਆਹ ਦੇਖ ਲਓ ਮਿੱਤਰੋ ਓਏ, ਆਹਾ ਹਾ, ਤੀਜਾ ਸੂਆ ਸੂੰਦੀ ਆ ਤੇ ਲੇਵੇ ਦੀ ਤਾਂ ਪੰਡ ਹੀ ਲਾਈ ਖੜੀ ਆ, ਤੁਸੀਂ ਇਹ ਦੇਖ ਲਓ।
ਇਹਨੂੰ ਭਾਵੇਂ ਗਰਲੈਂਡੋ ਜੇ ਕਹਿ ਲਓ, ਜਿਵੇਂ ਕਿ ਮਰਜ਼ੀ ਕਹਿੰਦੇ ਗਰਲੈਂਡੋ ਕ੍ਰਾਸ ਜਿਵੇਂ ਉਹ ਕਹਿ ਲਓ, ਜਿਵੇਂ ਉਹ ਜੀ ਹੈ ਬਾਈ।
ਹਾਂ ਨਹੀਂ ਯਾਰ, ਇੱਕ ਗੱਲ ਹੋਰ ਆ ਸੇਵਕਾ, ਹੱਥੀ ਚਵਾਈ ਜਿਵੇਂ ਮਰਜ਼ੀ।
ਹਾਂਜੀ, ਮੈਂ ਨਾ ਬਾਈ ਰਮਨ ਯਾਰ ਇੱਥੇ ਖੁੱਲੀ ਛੱਡ ਕੇ ਬਹਿ ਥੱਲੇ, ਐਡਾ ਵਧੀਆ ਆ ਵੀਰ, ਲੈ ਬੈਠਾ ਚੋਈ ਚੱਲ ਪਾ, ਐ ਨਹੀਂ ਵੀਰੇ ਹਿੱਲ ਜੂ।
ਹਾਂ ਲੈ ਇਹਦਾ ਯਾਰ ਧਾਰਾਂ ਹੀ ਮਰਵਾਈ ਜਾਂਦੀ ਹੈ, ਹਜੇ ਕਿਹੜਾ ਸੂਣ ਦੇ ਦਿਨ ਬਾਕੀ।
ਹਾਂ, ਨਿਆਣਾ ਪਾਉਣਾ ਨਹੀਂ ਪਾਉਣਾ ਪਾਓ, ਜਿੰਨਾਂ ਦਾ ਆਪਾਂ ਲਈ ਨਾ ਮੱਝਾਂ ਜੀ, ਮਾਤਾ ਨੇ ਗੋਡੇ ਪਵਾਏ ਆ ਤੇ ਉਹੀ ਚੋਂਦੀ ਰਹੀ ਜਰੀ ਆਪ।
ਹਾਂ ਹਾਂ, ਫਿਰ ਕੀ ਰੇਟ ਰਹੂ?
ਬਸ ਰਮਨ ਨੇ ਦਾ ਮੁੱਲ ਨਹੀਂ ਕਰਨਾ, ਪਰ 75,000 ਰੁਪਈਆ ਬਸ ਲੈਣਾ ਬਾਈ ਇਹਦਾ, ਛੋਟ ਕਰ ਦਾਂਗੇ ਬਾਈ।
ਹਾਂ ਛੋਟ ਕਰ ਦੇ ਓਏ, ਦੱਸੀ ਫਿਰ।
ਹਾਂ ਬਸ 74,000 ਰੁਪਈਏ ਦੇ ਦਾਂਗੇ ਬਾਈ।
ਅੱਛਾ, ਅੱਜ ਤਾਂ ਫਿਰ ਜਮਾ 1000 ਦਾ ਹੀ ਮਾਨ ਕੀਤਾ ਓਏ ਸਾਡਾ।
ਹਾਂਜੀ ਬਾਈ, ਚੱਲ 1000 ਹੋਰ ਗਾ, 73,000 ਦੇ ਦਾਂਗੇ ਰਮਨ ਬਾਈ।
ਵੈਰੀ ਗੁੱਡ, ਲੈ ਜਾ ਫਿਰ।
ਪਰ ਇਹ ਗੱਲ ਪਹੁੰਚ ਪੂੰਚ ਵਿੱਚ ਕਰਦੇ ਆ ਫਿਰ ਉਸ ਵੇਲੇ ਕਿਰਾਇਆ। ਹਾਂ ਨਹੀਂ ਹਾਂ,
ਨਹੀਂ ਯਾਰ ਉਹ ਤਾਂ ਤੂੰ ਆਦਾ ਦੇਖ, ਇਹ ਲੈ ਵੀ ਆਹਾ ਨਾ ਜਿਹੜੀ ਹੈਗੀ ਆ ਗੜਬੇ ਵਰਗੀ ਵਹਿੜ।
ਪਰ ਰਮਨ ਇੱਕ ਗੱਲ ਆ ਬਈ, ਗਾਣਾ ਗਰਮੀ ਗਰਮੀ ਬੰਦਾ ਐ ਨਹੀਂ ਕਿ ਡੋਲਾ ਚਕਾਊ ਕਿਸੇ ਘਰੇ ਜਾਣਾ ਪਊਗਾ ਬਾਈ।
ਲੈ ਵੀ ਆਹ ਦੇਖ ਲਓ, ਗੜਬੇ ਵਰਗੀ ਵਹਿੜ ਆ ਗਈ 73,000 ਰੁਪਏ ਦੀ। ਹੁਣ ਤੁਸੀਂ ਦੱਸਿਓ ਇਹਦਾ ਰੇਟ ਕਿਵੇਂ ਲੱਗਿਆ ਤੁਹਾਨੂੰ? ਆਹ ਕਰਾਂ ਹੁਣ ਆਹ ਨਗੀਨਾ ਦਿਖਾ ਗਏ ਆਪਾਂ ਇੱਧਰ ਆ। ਅੱਛਾ ਸੇਵਕਾ, ਜਿਹੜੀ ਤੇਰੀ ਹੁਣ ਆਹ ਵਹਿੜ ਸੂਈ ਸਵਾਈ ਆ ਗਈ, ਕਿੰਨੇ ਕੁ ਦਿਨਾਂ ਦੀ ਸੂਈ ਹੈ?
ਹਾਂਜੀ ਭਰਾ ਜੀ, ਇਹ ਰਮਨ ਕੱਲ ਸੂਈ ਹੈ ਵੀਰੇ।
ਕੱਲ ਦੀ?
ਹਾਂ ਕੱਲ ਸਵੇਰ 4 ਵਜੇ ਸੂਈ ਹੈ ਬਾਈ, ਮਗਰ ਬੱਚਾ ਬਾਈ ਇਹਦੇ।
ਮਗਰ ਬੱਚਾ? ਅੱਛਾ, ਸੂਆ ਕਿੰਨਵਾਂ ਸੂਈ ਹੈ?
ਹਾਂਜੀ ਬਾਈ, ਸੂਆ ਵੀਰੇ ਦੂਜਾ ਸੂਆ ਸੂਈ ਵੀਰੇ।
ਦੂਜਾ ਸੂਆ।
ਹਾਂਜੀ ਭਰਾ ਜੀ, ਹਾਂਜੀ ਹਾਂਜੀ ਹਾਂਜੀ।
ਠੀਕ ਆ, ਦੂਜਾ ਸੂਆ। ਤੇ ਦੁੱਧ ਕਿੰਨਾ ਪਾ ਦੂੰ?
ਰਮਨ ਕਹਿਣ ਨੂੰ ਤਾਂ ਪੈਦਾ ਵੀ ਕਹਦੇ ਕਿ 24-25 ਕਿਲੋ, ਇਹਨੇ 20 ਕਿਲੋ ਰਮਨ ਬੜੇ ਆਰਾਮ ਨਾਲ ਦੇਣਾ ਬਈ, ਬੰਦਾ ਚੋਣ ਵਾਲਾ ਹੋਵੇ। ਪਰ ਮੈਂ ਨਾ ਰਮਨ ਬੰਦਾ ਚੋਣ ਵਾਲਾ ਹੋਵੇ 21 ਵੀ ਚੋ ਸਕਦਾ ਵੀਰੇ।
ਮਤਲਬ 18 ਦਾ ਪੋਲੇ ਹੱਥ ਨਾਲ। ਅੱਛਾ,
ਹਾਂ ਵੀਰੇ, ਇੰਨੀ ਖਾਣ ਪੀਣ ਦੀ ਖੁੱਲੀ ਇਹੋ ਜਿਹਾ ਚਵਾਈ ਲੱਗੀ, ਬਾਹਲੀ ਚੰਗਾ ਚੋਣ ਲੱਗਿਆ ਰਮਨ।
ਇੱਧਰ ਇੱਕ ਮਿੰਟ ਖੜੀ ਦਾ ਲੇਵਾ ਦਿਖਾਈ, ਇਹ ਆ ਦੇਖੀ।
ਇਹ ਕਰ ਰਮਨ ਕੋਈ ਆਪਾਂ ਨੂੰ ਕੋਈ ਛੱਡਿਆ ਨਹੀਂ ਲੇਵਾ ਵੀਰੇ, ਤੜਕੇ ਨਾ ਆਪਾਂ 6 ਵਜੇ ਜਿਵੇਂ ਧਾਰ ਧਾਰ ਵਿਹਲੀ ਕਰੀਏ ਵੀਰੇ, ਬੰਦਾ ਹੁਣ ਚੋਜੇ ਸੁਬਾਹ ਫੇਰ ਆ ਕੇ ਇੰਨੀ ਭਰੀ ਹੋ ਗਈ ਆਪਣੇ ਘਰੇ ਗਾਂ ਬਾਈ।
ਅੱਛਾ ਅੱਛਾ, ਠੀਕ ਆ, ਉਹ ਕੰਮ ਨਹੀਂ ਹੈਗਾ।
ਕੋਈ ਆਪਾਂ ਉਹ ਕੰਮ ਨਹੀਂ ਵੀਰੇ, ਆਪਾਂ ਤੜਕੇ 3 ਵਜੇ ਚੋ ਕਿਤੇ ਬਾਜ਼ਾਰ ਛੱਡੋ, ਉਹ ਕੰਮ ਨਹੀਂ ਵੀਰੇ ਆਪਣਾ।
ਵੈਰੀ ਗੁੱਡ, ਖੋਲੀ ਫਿਰ ਕਰਾਂ।
ਹਾਂਜੀ
ਲੈ ਵੀ ਆਹਾ ਜਿਹੜੀ ਹੈਗੀ ਆ ਆਪਾਂ
ਇਹ ਰਮਨ ਲੇਵੇ ਤੇ ਨਾੜਾਂ ਇਹ ਜਿਹੀਆਂ ਬਾਈ, ਜਿਵੇਂ ਚੰਗੀਆਂ ਵੱਡੀਆਂ ਫਾਰਮ ਵਾਲੇ ਗਾਈਆਂ ਹੁੰਦੀਆਂ ਵੀ, ਵੇਖ ਜੇ ਕੋਈ ਬਸ ਐ ਪਰੋਈ ਪਈ ਆ ਬਾਈ।
ਚਿੱਟੀ ਆ ਗਈ ਜਰਸੀ ਹੈ ਨਾ।
ਹਾਂ
ਇੱਧਰ ਹੀ ਲੈ ਚੱਲ ਕਰਾਂ, ਲੰਮੀ ਤੋਰ ਕੇ ਦਿਖਾ ਦੇ ਮੈਨੂੰ।
ਆਵੇ ਵੀਰੇ।
ਇੱਕ ਮਿੰਟ ਖੜੀ, ਇੱਕ ਮਿੰਟ ਤੋਰਾਂਗੇ ਫੇਰ।
ਹਾਂਜੀ ਬਾਈ, ਬਸ ਰੇਟ ਨਹੀਂ ਲਾਉਣੇ ਦਾ, ਬਸ 72,000 ਰੁਪਈਆ ਲਵਾਂਗੇ ਇਹਦਾ ਬਸ ਜੀ ਅਸੀਂ ਇਹਨੂੰ।
ਰੇਟ ਦੱਸ ਇਹਦਾ। ਹਾਂ, ਜੈਸ ਜਾਂ ਨੋ।
ਹਾਂ ਕੋਈ ਛੋਟ ਛੱਪਾ ਕਰ ਦਾਂਗੇ ਰਮਨ, ਕੋਈ ਬੰਦਾ ਕੋਈ ਆਊ ਜਰਾ ਮਾਂ ਜ਼ਰੂਰ ਰੱਖਾਂਗੇ।
ਐਂ ਕਰ ਯਾਰ, ਤੂੰ ਖੜ ਜਾ, ਮੈਨੂੰ ਪਤਾ ਤੂੰ ਹੁਣ ਨਾ ਅੱਕਿਆ ਪਿਆ।
ਹਾਂਜੀ ਬਾਈ, ਨਹੀਂ, ਇੱਕ ਦੁੱਖ ਤੇ ਨਹੀਂ ਆਪਾਂ ਭਰਾ ਇਹ।
ਐ ਨਹੀਂ, ਹੁਣ ਤੂੰ ਇਹਦਾ ਜਮਾ 1 ਰੁਪਿਆ ਨਾ ਘਟੀ, ਬਸ ਉਹੋ ਜਿਹੀ ਕਰਦੇ ਜਮਾ ਛੱਡ ਦੇ ਕਰਾਂ।
ਬਸ 70,000 ਰਮਨ ਤੇਰੇ ਕਹਿਣ ਤੇ ਬਸ, ਜਾਂ ਤੇਰੇ ਨਾਲ ਵੀ ਆਪਾਂ ਤੇਰੇ ਜਵਾਨ ਨਹੀਂ ਲਟਾਉਂਦੇ ਬਾਈ।
ਲੈ ਚੱਲ ਫਿਰ ਕਰਾਂ। ਲੈ ਵੀ ਆਹ ਦੇਖ ਲਓ ਤੁਸੀਂ, 20 ਕਿਲੋ ਵਾਲੀ,
ਪਰ ਰਮਨ ਇਹ ਬਹੁਤ ਵਧੀਆ ਗਾਂ ਵੀਰੇ।
ਇਹ ਆਹ ਦੇਖ ਲਓ 20 ਕਿਲੋ ਵਾਲੀ ਜਰਸੀ ਦਿਖਾਉਣ ਲੱਗਿਆ ਤੇ 70,000 ਰੁਪਏ ਦੀ ਮਿਲੂਗੀ। ਰੰਗਬਾਜ ਸਮੀ ਪਲੀ ਜਿਹੜੀ ਹੈਗੀ ਆ।
ਰਮਨ ਇਹ ਥਣ ਵੇਖੀ ਐ ਮੁੱਠੀ ਵਾਲਾ ਵੀਰੇ, ਪੀੜੀ ਦੇ ਪਾਵੇਂ ਵਾਲਾ ਕਹਿੰਦਾ ਅਗਲਾ ਬਾਈ ਜੇਬ 'ਚ।
ਹਾਂ, ਇਹ ਆ ਦੇਖੋ ਹੁਣ ਤੁਸੀਂ ਸ਼ਕਲ ਵੀ ਦੇਖ ਲਓ ਇਹਦੀ।
ਆ ਝੁੰਗੀ ਆ ਵੀਰੇ ਜਿਹੜੇ ਕਹਿੰਦੇ
ਲੈ ਉਹ ਸਿੰਗ ਸੁੰਗੀ ਬੜੇ ਤੇਲ ਨਾਲ। ਆਹ ਦੇਖੋ ਇੱਕ ਤੁਹਾਨੂੰ ਹੋਰ ਆ, ਇੱਕ ਮਾੜੀਆਂ ਜਿਹੀਆਂ ਬੁੱਬੀਆਂ ਉਹ ਚੱਲਦੀਆਂ ਨਹੀਂ ਹਨਾ।
ਇੱਧਰ ਆ ਦੇ ਨਾੜਾਂ ਵੇ, ਉਹ ਨਹੀਂ ਚੱਲਦੀਆਂ ਰਮਨ, ਉਹ ਤੋਂ ਬਈ ਉਹੀ ਨਾ ਜੇ ਮਗਰ ਕਹਿੰਦੇ ਉਹ ਨਹੀਂ ਚੱਲਦੀਆਂ।
ਹਾਂ ਨਹੀਂ ਨਹੀਂ, ਉਹ ਤਾਂ ਠੀਕ ਆ।
ਆ
ਆਹ ਦੇਖੋ ਹੁਣ ਤੁਸੀਂ ਇੱਕ ਗੱਲ ਪੱਕੀ ਹੈ ਤੇਰੀ, ਨਾੜਾਂ ਨੂੜਾਂ ਦਿਖਾ ਦਈਏ। ਲੈ ਚੱਕ,
ਰਮਨ ਕੋਈ ਬਾਜ਼ਾਰ ਨਹੀਂ ਸਿੱਧੀ, ਬਸ ਸਵੇਰ 6 ਵਜੇ ਆਪਣੀ ਵਿਹਲੀ ਕਰੀ ਹੁੰਦੀ ਬਈ ਆਪਾਂ, ਐਵੇਂ ਕੋਈ ਬਸ ਛੱਡੀ ਛੁੱਡੀ ਨਹੀਂ ਕੋਈ ਵੀ ਬਈ।
ਠੀਕ ਹੈ। ਨਹੀਂ ਲੈ ਵੀ ਆਹ ਦੇਖ ਲਓ ਟੌਪ ਦੀ ਜਰਸੀ ਆ ਗਈ, ਦੂਜਾ ਸੂਆ ਸੂੰਦੀ ਹੈ, ਸੂਈ ਹੋਈ ਹੈ।
ਤੈਨੂੰ ਮਾੜਾ ਤੈਨੂੰ ਬੱਚਾ ਲਾ ਕੇ ਧਾਰਾਂ ਵੀ ਦਿਖਾਉਣਾ ਬਾਈ, ਬਹੁਤ ਵਧੀਆ ਚਵਾਉਣ ਲੱਗੇ।
ਮਾਰੀ ਧਾਰਾਂ ਫਿਰ ਐਂ ਬਹਿ ਜਾ ਫਿਰ ਕਰਾਂ ਲੈ, ਮੈਂ ਤਾਂ ਵੀਡੀਓ ਹੈ ਮਾਰ ਫਿਰ ਕਰਾਂ।
ਮਾੜਾ ਬੱਚਾ ਛੱਡ ਕੇ ਬਣਾਉਂਦਾ ਬਾਈ, ਇੱਕ ਮਿੰਟ ਹੀ ਮਾਰ ਦਿੰਦੇ।
ਲੈ ਵੀ ਆਪਾਂ ਤੁਹਾਨੂੰ ਇੱਕ ਵਾਰੀ ਬੱਚਾ ਲੱਗਿਆ ਵੀ ਦਿਖਾ ਦਈਏ ਹਨਾ, ਫਿਰ ਆਪਾਂ ਤੁਹਾਨੂੰ ਧਾਰਾਂ ਠੰਡੀ ਠੁੰਡੀ ਦਾ ਬਹੁਤ ਆ ਹਨਾ।
ਬਾਹਲੀ ਰਮਨ ਨਿਆਣਾ ਪਾਉਣਾ ਨਹੀਂ ਪਾਉਣਾ ਨਾ ਪਾਓ ਤਾਂ ਵੀ ਲੈ।
ਹਾਂ ਇਹ ਲੈ
ਪਤਾ ਨਹੀਂ ਬਟਰ ਛੱਡ ਦਿੰਦੇ ਵੇਖ, ਕੁੱਤੀਆਂ ਪੱਟ ਝੋਣ ਥੱਲੇ ਐ ਕੁੱਤੀ ਪੱਟ ਦਿੰਦੀ ਬਾਈ ਵੇਖ
ਲੈ ਆ ਲੋ ਕਰਾਂ, ਇਹ
ਵੇਖ ਆਵਾਜ਼ ਆਉਂਦੀ ਗੁਆਂਢੀਆਂ ਕਿਤੇ ਸੁਣਦਾ ਵਾਕਈ ਕਿ ਬੰਦਾ ਗਾਂ ਚਵਾਈ ਕਰੀ ਜਾਂਦਾ ਵੇਖ
ਚਬਾਈ ਕਰੀ ਜਾਂਦਾ ਹੈ। ਲੈ ਇੱਧਰ ਆ ਜਾ ਕਰਾਂ।
ਵੇਖ ਮੈਂ ਜੀ ਕਹਿੰਦਾ ਚੋਈ ਚੱਲੇ ਭਾਵੇਂ ਇਹਨੂੰ ਭਾਵੇਂ 5 ਸਾਲਾਂ ਜਵਾਕ ਨੂੰ ਭਾਵੇਂ ਲੋ ਜੁਲੂ ਬਈ, ਇੰਨੀ ਬੋਲੀ ਹੈ ਬਾਈ ਯਾਰ।
ਹਾਂ ਠੀਕ ਹੈ।
ਹਾਂਜੀ ਮੈਂ ਨਾ ਇੱਕ ਨੰਬਰ ਰਮਨ ਬਾਈ ਯਾਰ।
ਨਹੀਂ ਉਹ ਚਬਾਈ ਚੁਬਾਈ ਦੀ ਤਾਂ ਓਕੇ ਆ। ਦੇਖੀ ਇਹਦਾ ਲੇਵਾ ਹੁਣ ਦੇਖ ਲਓ ਤੁਸੀਂ
ਇਹ ਰਮਨ ਬੱਚੀ ਨੇ ਬਹੁਤ ਬਾਈ ਸਿਆਲਾਂ ਦੀ ਨਾ ਬੱਚੀ 1.5 ਲੱਖ ਦੀ ਬੱਚੀ ਸੀ ਬਾਈ ਰਮਨ, 1.5 ਲੱਖ ਦੀ ਬੱਚੀ ਸੀ ਬਾਈ।
ਹੈਂ। ਸਹੀ ਗੱਲ ਆ। ਆ ਕਰਾ ਇੱਧਰਲੇ ਪਾਸੇ ਆ ਤੂੰ ਹੁਣ ਕਰਾ, ਜਿਹੜੀ ਤੇਰੀ ਆਹ ਆ ਗਈ ਜਰਸੀ, ਇਹਦਾ ਸੂਆ ਦੱਸ ਪਹਿਲਾਂ।
ਹਾਂਜੀ ਬਾਈ ਇਹ ਪਹਿਲਾ ਸੂਆ ਸੂਈ ਰਮਨ ਬਾਈ।
ਪਹਿਲਾ।
ਹਾਂ ਪਹਿਲਾ ਵੀਰੇ।
ਅੱਛਾ, ਤੇ ਹੁਣ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ,
ਇਹ ਰਮਨ ਸੂਈ ਨੂੰ ਫਿਰ ਤਾਂ ਛੇਵਾਂ ਦਿਨ ਆ ਵੀਰੇ।
ਤੇ ਕਿੰਨਾ ਦੁੱਧ ਤਿਆਰ ਆ?
ਦੁੱਧ ਰਮਨ ਆਪਣਾ ਮਲਾਜੀ ਆਈ ਵੀਰੇ ਆਪਣੇ ਕੋਲੇ, ਪਰ ਆਪਾਂ ਮਾਲਕਾਂ ਨੇ ਆਪਣਾ 13 ਕਿਲੋ ਦੱਸਿਆ ਜੀ ਨੇ, ਤੇ ਆਪਾਂ ਅੱਜ ਸੀਤੋ ਕੋਲੇ ਪਿੰਡਾ ਢਾਬਾ ਪਿੰਡ ਉੱਥੋਂ ਲਈਏ ਵੀਰੇ, ਢਾਬਾ ਕੋਕਰੀਆਂ ਅੱਜ ਹੀ ਆਈ ਵੀਰੇ।
ਅੱਛਾ ਅੱਛਾ ਅੱਛਾ, ਅੱਜ ਹੀ ਆਈ ਹੈ। ਠੀਕ ਆ, ਖੋਲੀ ਫਿਰ ਕਰਾਂ ਇਹ ਜਿਵੇਂ ਜੀ ਹੈਗੀ ਗੱਲ।
ਹਾਂਜੀ ਬਾਈ ਤੋੜ ਦੇਣਾ ਬਾਈ। ਅੱਜ 12 ਕੁ ਵਜੇ ਆਈ ਰਮਨ ਵੀਰੇ, ਤੇ ਪਰ ਦੁੱਧ ਮਾਲਕਾਂ ਨੇ 13 ਕਿਲੋ ਆਖਿਆ ਰਮਨ, ਐਵੇਂ ਆਪਾਂ ਕਹਿੰਦੇ 20 ਕਹਿ ਦਈਏ, 15-16 ਕਿਲੋ ਬੜਾ ਵਧੀਆ ਦੇਣਾ ਰਮਨ ਨੇ।
ਅੱਛਾ ਨਹੀਂ ਸਹੀ, ਵੈਰੀ ਗੁੱਡ। ਆਹ ਦੇਖੋ ਇਹ ਮੂੰਹ ਦੀ ਵੀ ਦੇਖ ਲਓ ਤੁਸੀਂ।
ਬਹੁਤ ਸੋਹਣੀ ਰਮਨ ਬਾਈ ਜਿੰਨੀ ਕਹਿ ਦਈਏ ਵਧੀਆ ਵੀਰੇ।
ਮਗਰ ਬੱਚਾ ਇਹਦੇ ਬੱਚਾ ਕਿ ਬੱਚਾ?
ਬੱਚਾ ਬਾਈ ਰਮਨ ਵੀਰੇ, ਹਾਂ ਬੱਚਾ ਬਾਈ।
ਠੀਕ ਹੈ। ਆਹ ਦੇਖਿਓ ਹੁਣ ਤੁਸੀਂ ਆਹ ਚੈੱਕ ਕਰ ਲਓ, ਇੱਕ ਆਹ ਜਰਸੀ ਆ ਗਈ, ਇਹਦਾ ਰੇਟ ਕੀ ਰਹੂਗਾ?
ਬਸ ਇਹਦਾ 65,000 ਰੁਪਏ ਜੱਸੀ ਨੋ ਹੀ ਰਮਨ।
65,000।
ਹਾਂ 75 ਕਰੋੜ 72 ਕਰੋੜ ਇਹ ਰਮਨ ਲੇਵੇ ਦੇ ਨਾਲ ਇਹਦੇ ਵੇਲਾ ਪੂਰੀਆਂ ਹੈ ਨਹੀਂ ਉਹ ਜੀ ਕੀ ਗੱਲ ਬਾਈ।
ਹਾਂ ਠੀਕ ਹੈ। ਨਹੀਂ ਆਹ ਦੇਖੋ, ਇਹ ਆਹ ਦੇਖੋ।
ਹਾਂ ਤੇ ਇੰਨੀ ਸੀਲ ਠੰਡੀ ਰਮਨ ਬਾਈ ਜਿੰਨੀ ਕਹਦੇ ਬਾਈ ਇਹ ਵੀ ਬੜੀ ਵਧੀਆ ਸੀਲ ਠੰਡੀ ਬਾਈ।
ਅੱਛਾ ਲੈ ਚੱਲ ਫਿਰ ਕਰਾਂ। ਇਹ ਆਹ ਦੇਖ ਲਓ ਮਿੱਤਰੋ, ਤੁਹਾਨੂੰ ਜਿਹੜੀ ਆਹ ਜਰਸੀ ਹੈ, ਠੀਕ ਹੈ, ਇਹ 65,000 ਦੀ ਤੁਹਾਨੂੰ ਆਹ ਮਿਲੂਗੀ ਤੇ 12-13 ਕਿਲੋ ਦੁੱਧ ਹੋਣਾ। ਸਹੀ ਕਹਾ ਹਜੇ ਫਿਰ ਆਪਾਂ ਤਾਂ ਚੋਈ ਵੀ ਨਹੀਂ ਹਨਾ ਹਜੇ।
ਨਾ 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 ਚੋਈ ਹਾਂ ਬਾਈ ਦੋ ਟਾਈਮ ਪਹਿਲਾਂ ਚੋ ਕੇ ਤਸੱਲੀ ਕਰਕੇ ਜਾਵੇ ਰਮਨ ਵੀਰੇ, ਪਰ ਤੈਨੂੰ ਧਾਰਾ ਮਾਰ ਕੇ ਹੁਣ ਰਮਨ ਵੀਰੇ ਬੱਚੀ ਬਹੁਤ ਸੋਹਣਾ ਚੋਲ ਚੋਂ ਲੱਗਿਆ ਉਹਨੂੰ ਬਾਈ ਰਮਨ।
ਚਲੋ ਉਹ ਜਿਹਾ ਚੋ ਕੇ ਦੋ ਡੰਗ ਦੱਸ ਦੀ। ਠੀਕ ਹੈ ਗੱਲ, ਲੈ ਫਿਰ ਮਾਰ ਦੇ ਚੰਗਾ।
ਹਾਂ ਹਾਂ ਬਈ ਪਸਮਾ ਵੇ ਕੇ ਜਾਂ ਕਿੱਡਾ ਗਾਣੇ ਵੇਖ ਬਾਈ
ਇਹ ਆਹ ਦੇਖ ਲਓ ਮਿੱਤਰੋ, ਆਹ ਪਸਮਾ ਹਨਾ, ਮਾਰੀ ਤਰ੍ਹਾਂ ਕਰ।
ਰਮਨ ਨਿਆਣਾ ਪਾਲਾ ਭਾਵੇਂ ਨਹੀਂ ਪਾਉਣਾ ਨਾ ਪਾ ਵੀਰੇ, ਬਾਹਲੀ ਨਰਮ ਗਊ ਆ ਰਮਨ ਯਾਰ।
ਹਾਂ ਲੈ ਇਹ ਕਿਹਦੇ ਵਾਂਗੂ ਵਰਦੀ ਆ ਹੁਣ?
ਹੈ? ਇਹ ਕਲਸੀ ਮੋਟਰ ਨੂੰ ਵਰਦੀ, ਮੱਛੀ ਵਾਂਗੂ ਨਹੀਂ ਵਰਦੀ।
ਐਂ ਤਾਂ ਦੱਸ। ਅੱਛਾ, ਜਰਸੀ ਮੋਟਰ।
ਹਾਂ ਹਾਂ, ਇਹ ਗੱਲ ਰਮਨ ਬਾਈ ਯਾਰ, ਗਾਂ ਬੰਦਾ ਆਪਣੇ ਤੋਂ ਲੈ ਗਿਆ ਰਮਨ 65,000 ਦੀ, ਆਪਾਂ ਕਿਹੜੇ ਵੱਛੀ ਬਾਈ, ਆਪਾਂ ਯਾਰ 80,000 ਦੀ ਵੱਛੀ ਵਾਪਸ ਲੈਣਾ ਬੰਦੇ ਤੋਂ ਸੇਵ 80,000 ਦੀ।
ਹੈਂ, ਕਿੰਨੇ ਦੀ ਬਸ?
ਹੋਰ ਦੱਸ ਲੈ, 65,000 ਦੀ ਦੇਵਾਂਗੇ, ਪਰ 80,000 ਦੀ ਅਗਲੇ ਆਪਾਂ ਵੱਛੀ ਵਾਪਸ ਲੈਣਾ, ਵੱਛੀ ਬੰਦਾ ਸਾਂਭ ਸੂਹ ਦੇ ਬਾਈ, ਇਹੋ ਜਿਹੀ ਚੀਜ਼ ਆ ਰਮਨ ਵੀਰੇ।
ਅੱਛਾ ਅੱਛਾ, ਠੀਕ ਹੈ। ਨਹੀਂ ਆ ਜਾ ਕਰ।
ਥੋੜੇ ਬੰਦੇ ਨਾ ਜਰੇ ਉਧਰ ਨਾ ਜਿਵੇਂ ਸੀ ਤੋਂ ਥੋੜੀ ਜਰੇ ਮਤਲਬ ਬੁੜੀਆਂ ਬੁੜੀਆਂ ਸਾਂਭ ਜਰੇ ਤਾਂ ਵਧੀਆ, ਜਦੋਂ ਜ਼ਿਮੀਂਦਾਰ ਤੋਂ ਘਰੋਂ ਲਈ ਆਪਾਂ।
ਹਾਂ ਠੀਕ ਹੈ। ਤੇ ਸੇਵਕਾ ਫਿਰ ਮੈਨੂੰ ਐਂ ਦੱਸ ਹੁਣ ਲਾਸਟ ਤੇ ਨੰਬਰ ਬੋਲ ਕੇ।
ਹਾਂ, 9356504600 ਵੀਰੇ।
ਅੱਛਾ, ਇਹ ਨੰਬਰ ਆ ਗਿਆ, ਠੀਕ ਹੈ।
ਹਾਂ ਨੰਬਰ ਆ ਬਾਈ।
ਰੂਟੀਨ ਦੇ ਵਿੱਚ ਪਸ਼ੂ ਫਿਰ?
ਹਾਂ ਰਮਨ, ਰੂਟੀਨ ਦੇ ਵਿੱਚ ਵੀ ਪਸ਼ੂ ਆਪਣੇ ਕੋਲ ਹੁੰਦੇ ਆ ਵੀਰੇ, 5-7 ਘਰੇ ਆ ਜਾਂਦੇ ਵੀਰੇ।
ਠੀਕ ਹੈ,
ਪਹਿਲਾਂ ਵੀਡੀਓ ਪਾਈ ਸੀ ਚਾਰ ਉਹਦੇ, ਉਦੋਂ ਬਾਅਦ 5-6 ਗਾਈਆਂ ਉਹਨਾਂ ਆਪਣੇ ਵੇਚ ਗਈਆਂ ਬਾਈ, ਉਦੋਂ ਬਾਅਦ ਵੇਚ ਗਈਆਂ ਸੀ ਆ ਕੇ।
ਠੀਕ ਹੈ ਗੱਲ ਨਹੀਂ, ਬਹੁਤ ਬਹੁਤ ਧੰਨਵਾਦ ਤੇਰਾ।
ਹਾਂਜੀ ਬਾਈ, ਹਾਂਜੀ ਵੀਰਾ ਜੀ,
ਤੇ ਲਓ ਵੀ ਮਿੱਤਰੋ, ਇਹ ਬਾਈ ਸੇਵਕ, ਸੇਵਕ ਦੇ ਪਸ਼ੂ ਤੁਹਾਨੂੰ ਕਿਵੇਂ ਲੱਗੇ ਹਨਾ?
ਹਾਂਜੀ ਹਾਂਜੀ।
ਪਰ ਇੱਥੇ ਆ ਕੇ ਤੁਸੀਂ ਦੋ ਡੰਗ ਦੀ ਇਹਨਾਂ ਦੀ ਤਾਂ ਚਵਾਈ ਕਰ ਲਿਓ, ਇਹਨਾਂ ਦੀ ਤੁਸੀਂ ਊਂ ਤਸੱਲੀ ਕਰਕੇ ਇੱਥੋਂ ਆ ਜਾਓ।
ਹਾਂ ਬਾਈ, ਪੈਸੇ ਦੇਣੇ ਭਰਾ ਕਿਸੇ ਨੇ, ਬਹੁਤ ਔਖੀ ਲੈਂਦਾ ਲਾ ਬਈ, ਢਿੱਡ ਬੰਨ ਕੇ ਬਾਈ ਕੋਈ ਵੀ ਲੈਂਦਾ ਭਰਾ ਯਾਰ।
ਹਾਂ, ਤੇ ਪਾਟਿਆ ਨੋਟ ਨਾ ਤਾਂ ਇਹਨੇ ਲੈਣਾ, ਠੀਕ ਹੈ, ਤੇ ਪਰ ਤਸੱਲੀ ਜ਼ਰੂਰ ਕਰ ਲਿਓ ਕਿ ਨਹੀਂ ਸੇਵਕਾ?
ਹਾਂ ਬਾਈ, ਹਾਂ ਬਾਈ ਜ਼ਰੂਰ। ਹਾਂ ਨਹੀਂ ਸਿਆਣੀ ਗੱਲ ਆ ਬਾਈ, ਗਾਂ ਲੈਣੀ ਵੀਰੇ ਕੋਈ ਵੀ ਚਰਾ ਜਾ 100 ਕਿਵੇਂ ਵਾਲਾ ਹਰੇਕ ਕਰਕੇ ਲੈਂਦਾ ਬਾਈ ਅੱਜ ਕੱਲ੍ਹ ਕਿ ਨਹੀਂ।
ਹਾਂ ਹਾਂ, ਨਹੀਂ, ਧੰਨਵਾਦ ਤੇਰਾ।
ਹਾਂਜੀ ਠੀਕ ਹੈ।